ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਟੇਸਟੀ ਜਿਹੀ ਆਈਸਕ੍ਰੀਮ ਬਿਲਕੁਲ ਆਸਾਨ ਤਰੀਕੇ ਨਾਲ, ਜਿਹੜੀ ਆਪਾਂ ਬਾਜ਼ਾਰੋਂ ਲਿਆ ਕੇ ਆਪ ਖਾਂਦੇ, ਬੱਚਿਆਂ ਨੂੰ ਖਿਲਾਉਂਦੇ, ਆਪਾਂ ਘਰੇ ਬਣਾ ਕੇ ਤਿਆਰ ਕਰ ਸਕਦੇ ਹਾਂ। ਉਹਦੇ ਵਾਸਤੇ ਆਪਾਂ ਭਾਰੇ ਤਲੇ ਵਾਲੀ ਜਿਹੜੀ ਕੜਾਹੀ ਲੈਣੀ ਹੈ, ਉਹਦੇ ਵਿੱਚ ਆਪਾਂ ਸਮੇਤ ਮਲਾਈ ਜਿਹੜਾ ਦੁੱਧ ਪਾਇਆ, ਮਲਾਈ ਵਿੱਚ ਪਾਈ ਆਪਾਂ, ਤੇ ਥੋੜ੍ਹੀ ਜਿਹੀ ਆਪਾਂ ਅੱਧੀ ਕੁ ਕੌਲੀ ਜਿਹੜੀ ਵੱਖਰੀ ਦੁੱਧ ਦੀ ਕੱਢ ਲੈਂਦੇ ਆ, ਤੇ ਦੁੱਧ ਨੂੰ ਆਪਾਂ ਜਿਹੜਾ ਆ ਉਬਾਲੀ ਆਉਣ ਦਿੰਨੇ ਆ। ਪਤਾ ਹੀ ਆਪਾਂ ਨੂੰ ਜਦੋਂ ਆਈਸਕ੍ਰੀਮ ਬਣਾਉਣੀ ਆ ਤਾਂ ਦੁੱਧ ਜਿਹੜਾ ਚੰਗੀ ਤਰ੍ਹਾਂ ਉਬਲਣਾ ਚਾਹੀਦਾ ਆ। ਤੇ ਪਹਿਲਾਂ ਸਭ ਤੋਂ ਦੁੱਧ ਨੂੰ ਉਬਾਲਦੇ ਆ। ਦੇਖੋ ਦੁੱਧ ਜਿਹੜਾ ਵਧੀਆ ਤਰੀਕੇ ਨਾਲ ਐਨ ਉਬਲਣ ਲੱਗ ਗਿਆ, ਰਿੱਝਣ ਲੱਗ ਗਿਆ ਆ। ਤਰੀਕਾ ਜਿਹੜਾ ਮੈਂ ਦੱਸਣ ਲੱਗੀ ਬਿਲਕੁਲ ਸੌਖਾ ਆ, ਬਾਜ਼ਾਰ ਦੇ ਨਾਲੋਂ ਕਿਤੇ ਵਧੀਆ ਆਪਣੀ ਆਈਸਕ੍ਰੀਮ ਜਿਹੜੀ ਬਣ ਕੇ ਇਹ ਤਿਆਰ ਹੋਊਗੀ। ਕੋਈ ਜੱਜ ਨਹੀਂ ਕਰ ਸਕੂਗਾ ਵੀ ਤੁਸੀਂ ਬ੍ਰੈਡ ਪਾ ਕੇ ਆਈਸਕ੍ਰੀਮ ਬਣਾਈ ਆ। ਦੋ ਪੀਸ ਬ੍ਰੈਡ ਦੇ ਆਪਾਂ ਇਹ 'ਚ ਪਾਏ ਆ, ਤੇ ਜ਼ਿਆਦਾ ਨਹੀਂ ਪਾਉਣਾ ਹੈਗਾ ਬ੍ਰੈਡ ਆਪਾਂ, ਤੇ ਨਹੀਂ ਤਾਂ ਫਿਰ ਬ੍ਰੈਡ ਦਾ ਹੀ ਟੇਸਟ ਆਊਗਾ। ਇਸ ਕਰਕੇ ਆਪਾਂ ਜਿਹੜੇ ਦੋ ਪੀਸ ਸਿਰਫ ਪਾਏ, ਕੋਈ ਸਾਈਡਾਂ ਨਹੀਂ ਲਾਉਣੀਆਂ, ਕੁਛ ਨਹੀਂ ਕਰਨਾ, ਇਹਨਾਂ ਆਪਣੇ ਆਪ ਵਿੱਚ ਮੈਸ਼ ਹੋ ਜਾਣਾ ਹੈ ਵਧੀਆ ਤਰੀਕੇ ਦੇ ਨਾਲ। ਤੇ ਹੁਣ ਦੁੱਧ ਨੂੰ ਤੁਸੀਂ ਪਕਾਈ ਜਾਓ ਤੇ ਨਾਲ ਦੀ ਨਾਲ ਇਹਨੂੰ ਇਦਾਂ ਮੈਸ਼ ਕਰੀ ਜਾਓ, ਐਨ ਘੁਲ ਜਾਣਾ ਇਹਨੇ ਵਿੱਚ, ਕੋਈ ਚੱਕਰ ਨਹੀਂ ਹੈਗਾ, ਕੋਈ ਨਹੀਂ ਇਹਦੀ ਟੈਨਸ਼ਨ ਵੀ ਬ੍ਰੈਡ ਆਪਾਂ ਪਾਤਾ ਹੈ, ਸਾਈਡਾਂ ਨਹੀਂ ਲਾਈਆਂ। ਤੇ ਇਦਾਂ ਇਹਨੂੰ ਆਪਾਂ ਜਿਹੜਾ ਆ ਨਾਲ ਦੀ ਨਾਲ ਮੈਸ਼ ਕਰੀ ਜਾਣਾ। ਬਹੁਤ ਸੌਖਾ ਤਰੀਕਾ, ਤੁਹਾਨੂੰ ਪਤਾ ਹੀ ਹੈ ਵੀਡੀਓ ਅਸੀਂ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਦੇ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਲਾਈਕ ਕਰ ਲਿਆ ਕਰੋ ਜੀ, ਪਲੀਜ਼ ਸ਼ੇਅਰ ਕਰ ਦਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ, ਕਮੈਂਟ ਕਰਕੇ ਦੱਸਿਆ ਕਰੋ। ਤੇ ਜਿਹੜਾ ਆਪਾਂ ਦੁੱਧ ਵੱਖਰਾ ਰੱਖਿਆ ਸੀ ਉਹ 'ਚ ਦੋ ਚਮਚੇ ਕਸਟਰਡ ਪਾਊਡਰ ਦੇ ਆਪਾਂ ਮਿਕਸ ਕਰ ਲਏ। ਇਹਨੂੰ ਰੱਖ ਲੈਂਦੇ ਮਿਕਸ ਕਰਕੇ, ਕਿਉਂਕਿ ਇਹ ਵੀ ਆਪਾਂ ਪਾਉਣਾ ਆ। ਇਹ ਮੈਂ ਬਦਾਮ ਤੇ ਕਾਜੂ ਜਿਹੜੇ ਪੀਸੇ ਆ, ਤੇ ਇਹਦੇ ਆਪਾਂ ਜਿਹੜੇ ਆ ਤਿੰਨ ਚਮਚੇ ਭਰ ਕੇ ਪਾ ਦਿੱਤੇ ਆ। ਜ਼ਿਆਦਾ ਪਾਊਡਰ ਨਹੀਂ ਬਣਾਇਆ, ਦਰਦਰੇ ਜਿਹੇ ਪੀਸੇ ਆ ਮੈਂ। ਜਦੋਂ ਆਪਾਂ ਖਾਂਦੇ ਨਾ ਆਈਸਕ੍ਰੀਮ, ਜਦ ਮੂੰਹ ਦੇ ਵਿੱਚ ਆਉਂਦੇ ਬਹੁਤ ਹੀ ਸਵਾਦ ਲੱਗਦੇ ਆ, ਇਹ ਟੇਸਟੀ ਲੱਗਦੇ ਆ। ਤੇ ਇਸ ਕਰਕੇ ਆਪਾਂ ਇੱਦਾਂ ਜਿਹੜੇ ਇਹ ਦਰਦਰੇ ਜਿਹੇ ਪੀਸ ਕੇ ਇਹਦੇ ਵਿੱਚ ਪਾ ਦਿੱਤੇ ਆ। ਤੇ ਹੁਣ ਆਪਾਂ ਜਿਹੜਾ ਦੁੱਧ ਕਸਟਰਡ ਪਾ ਕੇ ਰੱਖਿਆ ਸੀ ਉਹ ਵੀ ਆਪਾਂ ਪਾ ਦਿੱਤਾ। ਜਦੋਂ ਆਪਾਂ ਕਸਟਰਡ ਵਾਲਾ ਦੁੱਧ ਇਹ 'ਚ ਪਾ ਦੇਣਾ ਨਾ, ਫਿਰ ਇਹਨੂੰ ਕੜਛੀ ਨੂੰ ਛੱਡਣਾ ਨਹੀਂ, ਆਪਾਂ ਹਿਲਾਉਂਦੇ ਰਹਿਣਾ, ਕਿਉਂਕਿ ਦੁੱਧ ਜਿਹੜਾ ਆਪਣਾ ਇੱਕਦਮ ਥਿੱਕ ਹੋ ਜਾਂਦਾ, ਇਹ ਸੰਘਣਾ ਹੋ ਜਾਂਦਾ ਆ, ਇਹ ਥੱਲੇ ਲੱਗਣ ਦੇ ਚਾਂਸ ਰਹਿੰਦੇ ਆ। ਤੇ ਹੁਣ ਆਪਾਂ ਪਾ ਦੇਣੀ ਚੀਨੀ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾਓ, ਜ਼ਿਆਦਾ ਪਸੰਦ ਕਰਦੇ ਜ਼ਿਆਦਾ ਪਾ ਲਓ। ਮੈਂ ਅੱਧੀ ਕੁ ਕੌਲੀ ਪਾਤੀ ਆ। ਆਈਸਕ੍ਰੀਮ ਜਿਹੜੀ ਆ ਮਿੱਠੀ ਵਧੀਆ ਲੱਗਦੀ ਆ, ਤੇ ਜ਼ਿਆਦਾ ਫਿੱਕੀ ਜਿਹੀ ਜਿਹੜੀ ਉਹ ਟੇਸਟੀ ਨਹੀਂ ਲੱਗਦੀ ਹੈਗੀ। ਬਾਕੀ ਆਪਣੀ ਆਪਣੀ ਪਸੰਦ ਹੁੰਦੀ ਆ, ਆਪਣਾ ਆਪਣਾ ਟੇਸਟ ਹੁੰਦਾ ਆ। ਤੇ ਮਿੱਠਾ ਤੁਸੀਂ ਕੋਈ ਇਹਦਾ ਚੱਕਰ ਨਹੀਂ ਗਾ ਇੰਨਾ ਪਾਉਣਾ ਇੰਨਾ ਪਾਉਣਾ, ਤੁਸੀਂ ਥੋੜ੍ਹਾ ਪਸੰਦ ਕਰਦੇ ਥੋੜ੍ਹਾ ਪਾ ਲਓ, ਜ਼ਿਆਦਾ ਕਰਦੇ ਤਾਂ ਜ਼ਿਆਦਾ ਪਾ ਲਓ। ਤੇ ਹੁਣ ਮਿੱਠੇ ਨੇ ਵੀ ਜਿਹੜਾ ਪਹਿਲਾਂ ਖੰਡ ਨੇ ਵੀ ਪਾਣੀ ਛੱਡਣਾ ਆ, ਤੇ ਇਹਨੂੰ ਆਪਾਂ ਬਸ ਇੱਦਾਂ ਮਿਕਸ ਕਰੀ ਜਾਣਾ, ਛੱਡਣਾ ਨਹੀਂ ਹੈਗਾ।
ਦੇਖੋ, ਖੰਡ ਵੀ ਐਨ ਘੁਲ ਗਈ ਸੀ ਤੇ ਵਧੀਆ ਤਰੀਕੇ ਦੇ ਨਾਲ ਜਿਹੜਾ ਆਪਣਾ ਬ੍ਰੈਡ ਵੀ ਘੁਲ ਗਿਆ, ਸਾਰੀਆਂ ਚੀਜ਼ਾਂ ਐਨ ਮਿਕਸ ਹੋ ਗਈਆਂ। ਦੇਖੋ, ਬਿਲਕੁਲ ਨਹੀਂ ਪਤਾ ਲੱਗਦਾ ਵੀ ਆਪਾਂ ਬ੍ਰੈਡ ਪਾਇਆ ਇਹ 'ਚ। ਤੇ ਹੁਣ ਇਹਨੂੰ ਆਪਾਂ ਕਰ ਲੈਣਾ ਠੰਡਾ। ਠੰਡਾ ਕਰਕੇ ਫਿਰ ਤੁਸੀਂ ਇਹਨੂੰ ਮਿਕਸੀ ਵਾਲੇ ਜੱਗ ਵਿੱਚ ਚੰਗੀ ਤਰ੍ਹਾਂ ਇਹਨੂੰ ਜਿਹੜਾ ਆ ਪੀਸ ਲਓ, ਚਲਾ ਲਓ ਉਹਨੂੰ, ਤੇ ਜਾਂ ਤੁਸੀਂ ਹੈਂਡ ਬਲੈਂਡਰ ਦੇ ਨਾਲ ਇਹਨੂੰ ਜਿਹੜਾ ਆ ਬਲੈਂਡ ਕਰ ਲਓ। ਦੇਖੋ, ਠੰਡਾ ਹੋ ਗਿਆ, ਠੰਡਾ ਹੋ ਕੇ ਕਿੰਨਾ ਥਿੱਕ ਹੋ ਗਿਆ ਇਹ। ਤੇ ਮੈਂ ਇਹਨੂੰ ਹੈਂਡ ਬਲੈਂਡਰ ਦੇ ਨਾਲ ਜਿਹੜਾ ਬਲੈਂਡ ਕਰੂੰਗੀ, ਤੇ ਤੁਸੀਂ ਮਿਕਸੀ ਵਾਲੇ ਜੱਗ 'ਚ ਕਰ ਲਓ, ਤੇ ਤੁਹਾਡੇ ਕੋਲ ਜਿਹੜੀ ਵੀ ਚੀਜ਼ ਨਾਲ ਤੁਸੀਂ ਮਰਜ਼ੀ ਕਰ ਲਓ, ਬਸ ਇਹਨੂੰ ਮਿਕਸ ਕਰਨਾ ਆਪਾਂ। ਤੇ ਐਨ ਵਧੀਆ ਤਰੀਕੇ ਦੇ ਨਾਲ ਇਹਨੂੰ ਨਾ ਸਵਾਰ ਕੇ ਮਿਕਸ ਕਰਨਾ ਆ, ਤੇ ਫਿਰ ਬਸ ਇਹ ਜੰਮਣ ਵਾਸਤੇ ਤਿਆਰ ਆ। ਜਿਹੜੀ ਤੁਸੀਂ ਬਾਜ਼ਾਰ ਤੋਂ ਲਿਆ ਕੇ ਖਾਂਦੇ ਨਾ, ਆਪਾਂ ਨੂੰ ਨਹੀਂ ਪਤਾ ਉਹ 'ਚ ਕੀ ਪਾਇਆ ਹੁੰਦਾ। ਤੇ ਤੁਸੀਂ ਐਦਾਂ ਘਰ ਬਣਾ ਕੇ ਖਾ ਲਓ, ਪਊ ਪਊਗੀ ਵੀ ਉਹਦੇ ਨਾਲ ਸਸਤੀ, ਟੇਸਟੀ ਵੀ ਲੱਗੂਗੀ, ਹੈਲਦੀ ਵੀ ਹੋਊਗੀ, ਆਪਾਂ ਨੂੰ ਪਤਾ ਹੋਊਗਾ ਆਪਾਂ ਕਿੱਦਾਂ ਬਣਾਈ ਆ। ਦੇਖੋ, ਆਪਾਂ ਐਨ ਬਲੈਂਡ ਕਰ ਲਿਆ ਵਧੀਆ, ਸਾਰੇ ਸਾਰਾ ਮਟੀਰੀਅਲ ਆਪਣਾ ਐਨ ਬਲੈਂਡ ਹੋ ਗਿਆ ਵਧੀਆ ਤਰੀਕੇ ਨਾਲ। ਤੇ ਹੁਣ ਇਹਨੂੰ ਆਪਾਂ ਜੰਮਣ ਵਾਸਤੇ ਕਿਸੇ ਵੀ ਜਿਹੇ 'ਚ ਵੀ ਤੁਸੀਂ ਇਹਨੂੰ ਜਮਾਉਣਾ, ਉਸ ਮੋਲਡ ਦੇ ਵਿੱਚ ਤੁਸੀਂ ਪਾ ਕੇ ਤੇ ਇਹਨੂੰ ਤੁਸੀਂ ਜਾਂ ਤਾਂ ਪੂਰੀ ਰਾਤ ਰੱਖੋ ਫਰੀਜ਼ਰ ਦੇ ਵਿੱਚ, ਜਾਂ ਫਿਰ ਦਿਨੇ ਜਮਾਉਣੀ, ਫਿਰ ਵੀ ਸੱਤ ਅੱਠ ਘੰਟੇ ਇਹਨੂੰ ਲੱਗ ਜਾਂਦੇ ਆ ਵਧੀਆ ਤਰੀਕੇ ਦੇ ਨਾਲ ਜੰਮਣੀ ਆ ਜਦੋਂ ਇਹ। ਤੇ ਫਰਿੱਜ ਨੂੰ ਤੁਸੀਂ ਜਿਹੜਾ ਆ ਸਮਰ ਤੇ ਕਰ ਦਿਓ, ਤਾਂ ਵਧੀਆ ਤੁਹਾਡੀ ਆਈਸਕ੍ਰੀਮ ਬਣ ਕੇ ਤਿਆਰ ਹੋਣੀ ਆ। ਜੇ ਤੁਸੀਂ ਘੱਟ ਰੱਖੋਗੇ ਤਾਂ ਵਧੀਆ ਨਹੀਂ ਜੰਮਣੀ ਹੈਗੀ, ਸਮਰ ਤੇ ਕਰ ਦਿਓ ਤੇ ਫਿਰ ਬਾਅਦ 'ਚ ਤੁਸੀਂ ਫਿਰ ਨਾਰਮਲ ਕਰ ਲਓ ਜਿੰਨਾ ਟੈਂਪਰੇਚਰ ਰੱਖਿਆ ਤੁਸੀਂ ਉਹਦਾ। ਤੇ ਸਾਰਾ ਹੀ ਆਪਾਂ ਮਟੀਰੀਅਲ ਇਹਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਇਹਦੇ ਉੱਤੇ ਆਪਾਂ ਪਾ ਦਿੰਨੇ ਟੂਟੀ ਫਰੂਟੀ, ਕਿਉਂਕਿ ਆਪਾਂ ਬਾਜ਼ਾਰੋਂ ਲਿਆ ਕੇ ਖਾਂਦੇ, ਉੱਤੇ ਪਾਈ ਹੁੰਦੀ, ਬਹੁਤ ਸੋਹਣੀ ਲੱਗਦੀ, ਟੇਸਟੀ ਲੱਗਦੀ ਆ। ਤੇ ਸਾਰੇ ਦੇ ਉੱਤੇ ਐਨ ਵਧੀਆ ਤਰੀਕੇ ਦੇ ਨਾਲ ਇਹ ਪਾ ਦਿੰਨੇ ਆ। ਫਿਰ ਆਪਾਂ ਥੋੜ੍ਹਾ ਜਿਹਾ ਬਚਾ ਲਿਆ ਸੀਗਾ ਬਦਾਮ ਕਾਜੂ ਜਿਹੜੇ ਪੀਸੇ, ਥੋੜ੍ਹੇ ਜਿਹੇ ਆਪਾਂ ਉੱਪਰ ਉਹ ਪਾ ਦਿੰਨੇ ਆ। ਤੇ ਪਾ ਕੇ ਮੈਂ ਤਾਂ ਇਹ ਬਣਾਈ ਆ ਸ਼ਾਮ ਸਵੇਰੇ, ਤੇ ਮੈਂ ਪੂਰਾ ਦਿਨ ਇਹਨੂੰ ਜਿਹੜਾ ਫਰੀਜ਼ਰ ਦੇ ਵਿੱਚ ਰੱਖਣਾ ਆ ਅੱਠ ਨੌ ਘੰਟੇ, ਤੇ ਜਿਹੜੀ ਸ਼ਾਮ ਨੂੰ ਇਹ ਐਨ ਵਧੀਆ ਤਰੀਕੇ ਨਾਲ ਖਾਣ ਵਾਲੀ ਬਣ ਜਾਵੇ। ਠੀਕ ਆ ਜੀ, ਤੁਸੀਂ ਸ਼ਾਮ ਨੂੰ ਬਣਾਉਂਦੇ, ਤੁਸੀਂ ਪੂਰੀ ਰਾਤ ਇਹਨੂੰ ਰੱਖੋ। ਹੁਣ ਇਹਨੂੰ ਆਪਾਂ ਦੇਖੋ ਕਿੰਨੀ ਸੋਹਣੀ ਲੱਗਦੀ ਦੇਖਣ ਨੂੰ, ਇੰਨੀ ਵਧੀਆ ਖਾਣ ਨੂੰ ਲੱਗੂਗੀ। ਹੁਣ ਇਹਨੂੰ ਢੱਕ ਦਿੰਨੇ ਆ ਤਾਂ ਕਿ ਇਹਦੇ ਵਿੱਚ ਕੋਈ ਬਰਫ਼ ਨਾ ਜੰਮੇ। ਤੇ ਢੱਕ ਕੇ ਤੁਸੀਂ ਕਿਸੇ ਵੀ ਢੱਕਣ ਦੇ ਨਾਲ ਢੱਕੋ। ਜੇ ਤੁਸੀਂ ਤੁਹਾਡਾ ਢੱਕਣ ਜਿਹੜਾ ਲੂਜ਼ ਆ ਤਾਂ ਇਹਦੇ ਉੱਤੇ ਪਹਿਲਾਂ ਫੋਇਲ ਪੇਪਰ ਲਾਓ, ਫੇਰ ਢੱਕਣ ਲਾਓ। ਤੇ ਜਦੋਂ ਤੁਸੀਂ ਫਰੀਜ਼ਰ ਦੇ ਵਿੱਚ ਉਹਨੂੰ ਕੱਢਣਾ, ਪੰਜ ਮਿੰਟ ਪਹਿਲਾਂ ਨਾਰਮਲ ਫਰਿੱਜ ਦੇ ਵਿੱਚ ਰੱਖ ਦਿਓ ਕੱਢ ਕੇ, ਤਾਂ ਕਿ ਥੋੜ੍ਹੀ ਜਿਹੀ ਨਰਮ ਹੋ ਜਾਵੇ। ਜੇ ਫਰੀਜ਼ਰ ਚੋਂ ਸਿੱਧੀ ਕੱਢ ਕੇ ਤੁਸੀਂ ਇਹਦਾ ਪੱਟਦੇ ਨਾ, ਬਹੁਤ ਹਾਰਡ ਹੁੰਦੀ ਆ ਉਹ। ਤੇ ਪੰਜ ਮਿੰਟ ਜਿਹੜੀ ਤੁਸੀਂ ਫਰਿੱਜ ਦੇ ਵਿੱਚ ਨਾਰਮਲ ਰੱਖ ਦਿਓ ਥੱਲੇ, ਤੇ ਫਿਰ ਤੁਸੀਂ ਇਹਨੂੰ ਪੱਟ ਲਓ, ਆਰਾਮ ਨਾਲ ਆਈਸਕ੍ਰੀਮ ਜਿਹੜੀ ਨਿਕਲ ਜਾਂਦੀ ਆ। ਤੇ ਦੇਖੋ ਕਿੰਨੀ ਸੋਹਣੀ ਆਈਸਕ੍ਰੀਮ ਆਪਣੀ ਬਣੀ ਆ। ਸ਼ਾਮ ਹੋ ਗਈ ਆਪਣੀ ਹੁਣ, ਤੇ ਸ਼ਾਮ ਨੂੰ ਆਪਾਂ ਇਹਨੂੰ ਜਿਹੜੀ ਕੱਢਦੇ ਆ। ਮੈਂ ਰੱਖ ਕੇ ਪਲੇਟ 'ਚ ਤੁਹਾਨੂੰ ਦਿਖਾਲਦੀ ਆ। ਪਲੀਜ਼ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਤੁਹਾਨੂੰ ਪਤਾ ਆਪਾਂ ਕਿੰਨੀ ਮਿਹਨਤ ਦੇ ਨਾਲ, ਸਾਫ਼ ਸੁਥਰੇ ਤਰੀਕੇ ਦੇ ਨਾਲ ਤੇ ਛੋਟੀ ਰੱਖ ਕੇ ਤਿਆਰ ਕਰਦੇ ਹੁੰਨੇ ਆ। ਤੇ ਤੁਹਾਡਾ ਕੰਮ ਤੁਸੀਂ ਸਪੋਰਟ ਜ਼ਰੂਰ ਕਰ ਦਿਆ ਕਰੋ ਜੀ। ਤੇ ਦੇਖੋ ਕਿੰਨੀ ਵਧੀਆ ਆਪਣੀ ਆਈਸਕ੍ਰੀਮ ਬਣੀ ਆ, ਕੋਈ ਕਹਿ ਨਹੀਂ ਸਕਦਾ ਇਹ 'ਚ ਬ੍ਰੈਡ ਪਾਏ ਆ ਤੁਸੀਂ। ਕਸਟਰਡ ਵਾਲੀ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੋ ਗਈ। ਮੈਂ ਤੋੜ ਕੇ ਵੀ ਦਿਖਾ ਲੂੰਗੀ। ਬਹੁਤ ਵਧੀਆ, ਬਾਜ਼ਾਰ ਨਾਲੋਂ ਕਿਤੇ ਵਧੀਆ ਆਪਣੀ ਆਈਸਕ੍ਰੀਮ ਜਿਹੜੀ ਤਿਆਰ ਹੋਈ ਆ। ਬਣਾਓ, ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਤੇ ਬਣਾ ਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਆਈਸਕ੍ਰੀਮ ਕਿੱਦਾਂ ਦੀ ਬਣੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।